ਤੁਸੀਂ ਦੇਖ ਰਹੇ ਹੋ punjab news seven। ਜ਼ਿਲ੍ਹਾ ਚੋਣ ਅਫ਼ਸਰ ਪਰਨੀਤ ਸ਼ੇਰਗਿੱਲ ਦੀ ਅਗਵਾਈ ਵਿੱਚ ਯੂਥ ਚੱਲਿਆ ਬੂਥ ਦੇ ਬੈਨਰ ਹੇਠ ਜਾਗਰੂਕ ਰੈਲੀ। ਜ਼ਿਲ੍ਹਾ ਪ੍ਰਬੰਧਕ ਕੰਪਲੈਕਸ ਤੋਂ ਆਮ ਖਾਸ ਬਾਗ ਤੱਕ ਕੱਢੀ ਗਈ ਰੈਲੀ। ਨੌਜਵਾਨਾਂ ਨੂੰ ਵੋਟਾਂ ਪਾਉਣ ਲਈ ਜਾਗਰੂਕ ਕਰਨ ਵਾਸਤੇ ਕੀਤਾ ਵੱਡਾ ਉਪਰਾਲਾ। ਜ਼ਿਲ੍ਹਾ ਚੋਣ ਅਫ਼ਸਰ ਸ਼੍ਰੀਮਤੀ ਪਰਨੀਤ ਸ਼ੇਰਗਿੱਲ ਦੀ ਅਗਵਾਈ ਵਿੱਚ ਯੂਥ ਚੱਲਿਆ ਬੂਥ ਦੇ ਬੈਨਰ ਹੇਠ ਵੋਟਰ ਜਾਗਰੂਕ ਰੈਲੀ ਜ਼ਿਲ੍ਹਾ ਪ੍ਰਬੰਧਕ ਕੰਪਲੈਕਸ ਤੋਂ ਆਮ ਖਾਸ ਬਾਗ ਤੱਕ ਕੱਢੀ ਗਈ। ਇਸ ਮੌਕੇ ਜਿੱਥੇ ਰੈਲੀ ਵਿੱਚ ਸ਼ਾਮਲ ਨੌਜਵਾਨਾਂ ਵੱਲੋਂ ਵੋਟਰ ਪ੍ਰਣ ਬੋਰਡ ਉੱਤੇ ਦਸਤਖਤ ਕਰਕੇ ਵੋਟਾਂ ਪਾਉਣ ਦਾ ਅਹਿਦ ਲਿਆ ਗਿਆ, ਉੱਥੇ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਹਿੱਸਾ ਵੀ ਲਿਆ ਗਿਆ। ਇਸੇ ਦੌਰਾਨ ਸ਼੍ਰੀਮਤੀ ਸ਼ੇਰਗਿੱਲ ਵੱਲੋਂ ਨੌਜਵਾਨਾਂ ਦੀਆਂ ਟੀ-ਸ਼ਰਟਾਂ ਤੇ ਵੋਟਰ ਜਾਗਰੂਕ ਸਟਿੱਕਰ ਲਾ ਕੇ ਲਾਏ ਗਏ ਤੇ ਰੈਲੀ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ।
ਜੀ।
ਅੱਜ ਅ, ਜਿਵੇਂ ਸੀਈਓ ਸਾਹਿਬ ਦਾ ਹੁਕਮ ਹੋਇਆ ਸੀਗਾ, ਸਵੀਪ ਐਕਟੀਵਿਟੀ ਕੀਤੀ ਗਈ ਹੈ। ਜਿਹੜੇ ਯੰਗ ਵੋਟਰਸ ਨੇ, ਯੂਥ ਚੱਲਿਆ ਬੂਥ ਇੱਕ ਪ੍ਰੋਗਰਾਮ ਕੀਤਾ ਗਿਆ ਹੈ, ਜਿਹਦੇ 'ਚ ਕਿ ਡੀਸੀ ਆਫਿਸ ਤੋਂ ਆਮ ਖਾਸ ਬਾਗ ਤੱਕ ਵਾਕ ਕੀਤੀ ਜਾ ਰਹੀ ਹੈ। ਨਾਲ ਹੀ ਲੋਕਾਂ ਤੱਕ ਇਹ ਮੈਸੇਜ ਪਹੁੰਚਾਇਆ ਜਾ ਰਿਹਾ ਹੈ ਕਿ ਇੱਕ ਜੂਨ ਨੂੰ VOTING ਹੈਗੀ ਹੈ, ਪੋਲ ਡੇ ਹੈਗਾ, ਤੇ ਜ਼ਰੂਰ ਸਾਰੇ ਜਾਣੇ ਜਾ ਕੇ ਤੇ ਵੋਟ ਪਾਉਣ। ਸਵੇਰੇ ਸੱਤ ਵਜੇ ਤੋਂ ਛੇ ਵਜੇ ਤੱਕ VOTING ਦਾ ਸਮਾਂ ਹੈ।